ਖਬਰ ਸਾਹਮਣੇ ਆ ਰਹੀ ਹੈ, ਲੋਕਾਂ ਦੇ ਘਰੇ ਦੁੱਧ ਪਾ ਕੇ ਆ ਰਹੇ ਦੋਸ਼ੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਵਾਰਦਾਤ ਨੂੰ ਹਮਲਾਵਰਾਂ ਦੇ ਵੱਲੋਂ ਇਸ ਦੋਸ਼ੀ ਨੂੰ ਘੇਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੰਡਿਆਲਾ ਗੁਰੂ ਨੇੜੇ ਪਿੰਡ ਤਾਰੜ ਦੇ ਵਿਅਕਤੀ ਕੁਲਬੀਰ ਸਿੰਘ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਜੋ ਕਿ ਪਿੰਡ ਤਾਰਾਗੜ੍ਹ ਤਲਾਵਾ ਆਪਣੀ ਕਾਰ ਤੇ ਲੋਕਾਂ ਦੇ ਘਰ ਦੁੱਧ ਪਾ ਕੇ ਆ ਰਿਹਾ ਸੀ ਕਿ ਇਸ ਨੂੰ ਰਸਤੇ ਦੇ ਵਿੱਚ ਘੇਰ ਕੇ ਕਾਰ ਸਵਾਰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਜਿਸ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਪੂਰਾ ਇਲਾਕਾ ਕੰਬ ਗਿਆ। ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਕਤਲ ਦੇ ਅਸਲ ਕਾਰਨ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵੱਡੀ ਖਬਰ ਸਾਂਝੀ ਕਰ ਰਹੇ ਆ, ਨੌਜਵਾਨ ਕੁਲਬੀਰ ਸਿੰਘ ਦੋਧੀ ਪੁੱਤਰ ਅਮਰੀਕ ਸਿੰਘ ਉਮਰ 40 ਸਾਲ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇੱਕ ਵਾਰ ਪੁਲਿਸ ਦੀ ਜ਼ੁਬਾਨੀ ਸੁਣ ਲੈਂਦੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਪਿੰਡੋਂ ਜੀ ਦੁੱਧ ਪਾਉਣ ਆਇਆ ਤਲਾਵੇਂ
ਅੱਛਾ ਅੱਛਾ ਜੀ।
ਤੇ ਵਾਕਿਆ ਇੱਥੇ ਹੋਇਆ ਵਾ।
ਅੱਛਾ ਜੀ। ਤੁਹਾਡਾ ਕੀ ਲੱਗਦਾ ਸੀ?
ਮੇਰਾ ਲੜਕਾ।
ਕਿੰਨੀ ਉਮਰ ਸੀਗੀ?
ਇਹ 35 ਤੋਂ 40 ਹੋਊ।
ਤੇ ਕੋਈ ਰੰਜਿਸ਼ ਦਾ ਲੱਗਦਾ ਮਾਮਲਾ?
ਹਾਂਜੀ।
ਤੇ ਕੀ ਮੰਗ ਕਰਦੇ ਸਰਕਾਰ ਪ੍ਰਸ਼ਾਸਨ?
ਮੰਗ ਵੀ ਜੋ ਹੁਣ ਉਹ ਕੇਸ ਹੋ ਗਿਆ, ਉਹ ਜੇ ਜਿਹੜਾ ਵਾ ਵੀ ਉਹ ਕੇਸ ਦੀ ਘੋਖ ਵੀ ਕਰਨੀ ਆ, ਜਿਹੜੇ ਬੰਦੇ ਉਹਨਾਂ ਤੇ ਕੇਸ ਪਾਉਣਾ ਵਾ।
ਇਸ ਮਸਲੇ ਤੇ ਪਹਿਲਾਂ ਵੀ ਕਦੀ ਕੋਈ ਐਦਾਂ ਦੀ ਗੱਲਬਾਤ ਹੋਈ ਕੋਈ ਪਰਿਵਾਰ ਦੇ ਵਿੱਚ ਕੋਈ ਧਮਕੀ ਕਿਸੇ ਦੀ ਜਾਂ ਕੋਈ ਵੀ?
ਨਾ, ਕਦੀ ਨਹੀਂ ਹੋਈ। ਨਾ, ਕੁਛ ਨਹੀਂ ਹੋਇਆ ਵੀ, ਰੰਜਿਸ਼ ਹੈਗੀ ਸੀ।
ਸ਼ੱਕ ਹੈ ਕਿਸੇ ਤੇ?
ਹਾਂਜੀ।
ਤੇ ਕਿਸ ਤਰ੍ਹਾਂ ਕਿ ਹੋਈ, ਕਿਸ ਤਰ੍ਹਾਂ ਘਟਨਾ ਕਿਸ ਤਰ੍ਹਾਂ ਹੋਈ, ਦੱਸਿਓ ਥੋੜ੍ਹਾ।
ਘਟਨਾ ਜੀ, ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ।
ਅੱਛਾ ਜੀ। ਅੱਛਾ ਜੀ।
ਇੱਥੇ ਹੀ ਉਹਨਾਂ ਗੋਲੀਆਂ ਮਾਰਤੀਆਂ। ਸਾਨੂੰ ਬਾਅਦ ਦੇ ਵਿੱਚ ਪਿੰਡ ਸੁਣਾ ਗਿਆ ਵਾ ਬੰਦਾ, ਉਹ ਤਲਾਵੇਂ ਦੇ ਵਿੱਚ ਸਾਨੂੰ ਜਾਣਦੇ ਸੀਗੇ।
ਹਮ,
ਉਹਨਾਂ ਵੇਖਿਆ ਵੀ ਗੱਡੀ ਵੀ ਖਲੋਤੀ ਆ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ ਤੇ ਵੇਖਿਆ ਵੀ ਬੰਦਾ ਵਿੱਚ ਲੰਮਾ ਪਿਆ ਵਾ।
ਹਮ, ਹਮ,
ਉਹ ਆਂਹਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਸੀਗੇ ਮੇਰੇ ਲੜਕੇ ਨੂੰ।
ਅੱਛਾ। ਅੱਛਾ।
ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ। ਉੱਧਰੋਂ ਸਾਨੂੰ ਫੋਨ ਆਇਆ ਵਾ ਤੇ ਅਸੀਂ ਅਜੇ ਵੀ ਤਿਆਰ ਹੋਣ ਡਏ ਆ ਵੀ ਆਂਹਦੇ ਵੀ ਗੋਲੀ ਵੱਜੀ ਆ ਕੁਲਵੀਰ ਦੇ। ਤੇ ਉਹ ਗੋਲੀ ਵੱਜੀ ਜਿਹੜੀ ਸੀਗੀ, ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਂਗੇ।
ਹਮ।
ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ।
ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਕੰਨ 'ਚ ਵੱਜੀ ਆ, ਇਹ ਦੋ ਇੱਥੇ ਪੇਟ 'ਚ ਵੱਜੀਆਂ ਵਾ ਤੇ ਇੱਕ ਵੱਜੀ ਆ ਤੇ ਹੋਰ ਇੱਥੇ ਬਾਂਹ 'ਤੇ ਆ,
ਹਮ।
ਗੱਡੀ ਦੇ ਵੱਜੀ ਆ।
ਤੇ ਉਹ ਕਿੰਨੇ ਜਾਣੇ ਸੀ ਪਤਾ?
ਕੁਛ ਨਹੀਂ ਪਤਾ ਜੀ ਸਾਨੂੰ, ਇਹ ਵੀ ਨਹੀਂ ਕੋਈ ਪਤਾ।
ਉਹ ਕਾਹਤੇ ਆਏ ਪਤਾ?
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਮਿਲ ਰਿਹਾ ਕੋਈ ਜਵਾਬ?
ਕਿਸ ਤਰ੍ਹਾਂ ਜੀ?
ਪੁਲਿਸ ਪ੍ਰਸ਼ਾਸਨ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ?
ਹਾਂ, ਪੁਲਿਸ ਤੇ ਆਈ ਆ ਜੀ, ਹਾਜ਼ਰ ਆ, ਮੌਕੇ ਤੇ ਆ ਗਏ ਆ। ਹਾਂਜੀ, ਜਦੋਂ ਫੋਨ ਕੀਤਾ ਉਹ ਛੇਤੀ ਆ ਗਏ ਉਸੇ ਵੇਲੇ।
ਠੀਕ।
ਭਾਈ, ਕੀ ਨਾਂ ਤੁਹਾਡਾ?
ਨਵਦੀਪ ਸਿੰਘ ਜੀ।
ਭਾਈ, ਕੀ ਘਟਨਾ ਕੀ ਵਾਪਰੀ ਹੈ ਜੀ?
ਸਰ, ਇੱਥੇ ਅਸੀਂ ਵੀ ਸ਼ਹਿਰੋਂ ਆਉਣ ਡਏ ਆ ਜੀ ਦੁਕਾਨ ਤੋਂ, ਟੈਂਟ ਦਾ ਕੰਮ ਆਪਣਾ ਸਾਰਾ।
ਅੱਛਾ। ਅੱਛਾ।
ਅਤੇ ਜਦੋਂ ਆਏ ਆ ਤਾਂ ਉਦੋਂ ਮੁੰਡੇ ਦੀ ਲਾਸ਼ ਪਈ ਹੈ ਗੱਡੀ ਦੇ ਵਿੱਚ ਅਤੇ ਉਹਦੇ ਗੋਲੀਆਂ ਮਾਰ ਕੇ ਚਲੇ ਗਏ।
ਅੱਛਾ।
ਅਤੇ ਉਹ ਸਾਡੇ ਪਿੰਡ ਸਾਡੇ ਘਰ ਹੀ ਦੁੱਧ ਪਾਉਣ ਆਉਂਦਾ ਸੀ ਮੁੰਡਾ।
ਅੱਛਾ, ਤੇ ਕਿੰਨੇ ਵਜੇ ਦੀ ਘਟਨਾ ਹੈ?
ਅਸੀਂ ਸਰ 7:30 ਵਜੇ ਪਹੁੰਚੇ ਹਾਂ ਜੀ ਇੱਥੇ, 7:15 ਕੁ 'ਤੇ।
ਅੱਛਾ।
ਹਾਂਜੀ, ਅਤੇ ਉਦੋਂ ਇੱਥੇ ਲਾਸ਼ ਗੱਡੀ 'ਚ ਪਈ।
ਠੀਕ ਹੈ, ਤੇ ਪੁਲਿਸ ਕਿੰਨੇ ਵਜੇ ਪਹੁੰਚਦੀ ਹੈ?
ਨਾਲ ਹੀ ਸਰ ਪੁਲਿਸ ਵੀ ਨਾਲ ਹੀ ਥੋੜ੍ਹੇ ਉਦੋਂ ਹੀ ਨਾਲ ਹੀ ਇਕੱਠੇ ਆ ਗਏ।
ਤੇ ਮੁੰਡਾ ਕੱਲਾ ਕੱਲਾ ਸੀਗਾ ਜਿਹਨਾਂ ਦੀ ਡੈਥ?
ਹਾਂਜੀ, ਮਾਪਿਆਂ ਦਾ ਇਕੱਲਾ ਹੀ ਮੁੰਡਾ ਹੈ, ਪੁੱਤ ਸੀ।
ਹਾਂਜੀ, ਤੇ ਕਿੰਨਾ ਕੁ ਦੁੱਧ ਪਾ ਕੇ ਆਇਆ ਸੀ?
ਸਰ, ਪਿੰਡ 'ਚ 5-6 ਘਰ ਆ, ਸਾਡੇ ਘਰ ਵੀ ਆਉਂਦਾ ਮੁੰਡਾ ਅਤੇ ਲਾਗੇ ਗੁਆਂਢੀਆਂ ਵੱਲ ਵੀ ਪਾ ਕੇ ਆਉਂਦਾ।
ਅੱਛਾ। ਕੀ ਲੱਗਦਾ ਮਾਮਲਾ ਜੀ?
ਇਹ ਤਾਂ ਹੁਣ ਵੇਖੋ ਜੀ, ਆਪਾਂ ਨੂੰ ਤਾਂ ਬਹੁਤਾ ਜ਼ਿਆਦਾ ਜਾਣਕਾਰੀ ਨਹੀਂ ਇਸ ਬਾਰੇ, ਕੋਈ ਕਹਿ ਨਹੀਂ ਸਕਦੇ, ਤਾਂ ਰੰਜਿਸ਼ ਦਾ ਹੀ ਦੱਸਦੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ?
ਪਰ ਪੂਰਾ ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਜੀ, ਮਤਲਬ ਜੋ ਵੀ ਕੰਮ ਉਹਨਾਂ ਦਾ ਘਰ ਹੀ ਸਾਰਾ ਉੱਜੜ ਗਿਆ ਵਿਚਾਰਿਆਂ ਦਾ।
ਇਹ ਪਿੰਡ ਧਾਰਨ ਪੈਂਦਾ ਜੀ ਸਾਡੇ ਥਾਣੇ ਜੰਡਿਆਲੇ ਦੇ ਵਿੱਚ। ਕੁਲਵੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ, ਇਹ ਦੁੱਧ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਾਮ ਨੂੰ 6:30 ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾਂ ਦੁੱਧ ਦੇਣ ਗਿਆ ਸੀ ਤੇ 7 ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ।
ਹਾਂਜੀ। ਅੱਛਾ।
ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ, ਗੱਡੀ ਦੇ ਉੱਤੇ ਸੀ ਤੇ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ, ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ।
ਅੱਛਾ।
ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤੇ ਇਹਦੀ ਡੈਥ ਹੋਈ ਆ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਘੇਰਿਆ?
ਅਜੇ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ, ਉਸੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ।
ਹਾਂਜੀ।
ਡਿਪਟੀ ਸਾਹਿਬ, ਗੋਲੀਆਂ ਕਿੰਨੀਆਂ ਵੱਜੀਆਂ?
ਗੋਲੀਆਂ 3 ਵੱਜੀਆਂ ਉਹਦੇ ਜੀ ਫਿਲਹਾਲ ਅਜੇ, ਸਿਰ ਦੇ ਵਿੱਚ ਹੈਗਾ, ਕੰਨ ਦੇ ਵਿੱਚ ਤੇ ਬਾਂਹ ਤੇ ਆ, ਤੇ ਦਾ 3 ਗੋਲੀਆਂ ਟੋਟਲ ਲੱਗੀਆਂ।
ਕਿੱਥੇ?
ਡੈਥ ਜਿਹੜੀ ਹਸਪੀਟਲ ਜਾ ਕੇ ਹੋਈ ਕਿ ਇੱਥੇ ਮੌਕੇ ਤੇ?
ਨਹੀਂ ਨਹੀਂ ਨਹੀਂ, ਡੈਥ ਮੌਕੇ ਤੇ ਹੀ ਹੋ ਗਈ ਸੀ।
ਤੇ ਕੋਈ ਰੰਜਿਸ਼ ਦਾ ਮਾਮਲਾ ਲੱਗਦਾ?
ਹਾਂਜੀ ਹਾਂਜੀ, ਇਹ ਸਾਨੂੰ ਕਲੀਅਰ ਹੋਈ ਆ ਗੱਲ ਉਹਦੇ ਫਾਦਰ ਸਾਹਿਬ ਤੋਂ। ਪਿੰਡ 'ਚ ਰੰਜਿਸ਼ ਦਾ ਹੀ ਇਹਨਾਂ ਦਾ ਹੈਗਾ, ਰੰਜਿਸ਼ ਚੱਲਦੀ ਆ, ਉਹਦੇ ਤਹਿਤ ਹੀ ਉਹਨਾਂ ਵੱਲੋਂ ਹੋਇਆ। ਹੋਰ ਇਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ, ਸਿਰਫ ਪੁਰਾਣੀ ਇਹਨਾਂ ਦੀ 10-15 ਸਾਲ ਪਹਿਲਾਂ ਦਾ ਕੋਈ ਇਹੋ ਜਿਹਾ ਕੋਈ ਡਿਸਪਿਊਟ ਸੀਗਾ, ਉਹੀ ਇਹਨਾਂ ਦਾ ਮੇਨ ਮੁੱਖ ਕਾਰਨ ਆ। ਲੇਕਿਨ ਫਿਰ ਵੀ ਅਸੀਂ ਉਹ ਤਸਦੀਕ ਕਰ ਰਹੇ ਹਾਂ। ਮੋਸਟਲੀ 99% ਉਹੀ ਪਿੰਡ ਦੀ ਰੰਜਿਸ਼ ਦਾ ਹੀ ਇਹ ਮਾਮਲਾ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ ਜੀ?
ਮੁੱਢਲੀ 'ਚ ਇਹੀ ਆ ਵੀ ਪਿੰਡ ਦਾ ਹੀ ਇਹਨਾਂ ਦੇ ਜੋ ਉਹਨਾਂ ਦੇ ਦੱਸਣ ਮੁਤਾਬਕ ਆ, ਜੋ ਹਾਲਾਤ ਬਣਦੇ ਆ, ਉਹ ਇਹੀ ਆ ਵੀ ਪਿੰਡ ਦੇ ਹੀ ਕਿਸੇ ਬੰਦੇ ਨੇ ਬੰਦੇ ਹਾਇਰ ਕਰਕੇ ਇਹਨਾਂ ਦਾ ਕਤਲ ਕਰਾਇਆ।
ਤੇ ਕੋਈ ਕਾਤਲਾਂ ਦਾ ਪਤਾ ਲੱਗ ਸਕੇ ਕਿ?
ਬਸ ਹੁਣ ਚੱਲ ਰਿਹਾ ਜੀ, ਅਜੇ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾ, ਲੇਕਿਨ ਛੇਤੀ ਅਸੀਂ ਫੜ ਲਵਾਂਗੇ ਬੰਦੇ।
ਇਹ ਕਤਲ ਆਪ ਕੀਤਾ ਉਹ ਜਾਂ ਕਰਵਾਇਆ ਗਿਆ ਉਹ ਪਹਾੜੇ ਤੇ?
ਇਹ ਕਰਵਾਇਆ ਗਿਆ ਲੱਗਦਾ, ਮਤਲਬ ਆਪ ਵੀ ਵਿੱਚ ਇਨਵੋਲਵ ਹੋ ਸਕਦੇ ਆ ਜਾਂ ਬੰਦੇ, ਕਿਉਂਕਿ ਬੰਦੇ ਦੋ ਤਿੰਨ ਬੰਦਿਆਂ ਤੋਂ ਘੱਟ ਕੰਮ ਨਹੀਂ ਗਾ।
ਕਰਵਾਇਆ ਗਿਆ। ਠੀਕ ਠੀਕ ਹੈ।
ਇਹ ਗੱਡੀ ਮੋਹਰਿਓਂ ਵੀ ਰੋਕੀ ਆ, ਪਿੱਛੇ ਵੀ ਬੰਦੇ ਹੋਣਗੇ, ਚੀਜ਼ ਦਾ ਸ਼ੀਸ਼ਾ ਸਾਈਡ ਤੋਂ ਤੋੜਿਆ, ਤਿੰਨ ਚਾਰ ਬੰਦਿਆਂ ਦਾ ਕੰਮ ਹੋਊਗਾ ਘੱਟੋ ਘੱਟ।
ਸਰ, ਇਹੋ ਜਿਹੀ ਵਾਰਦਾਤਾਂ ਕਾਫੀ ਹੋ ਰਹੀਆਂ, ਕੀ ਗੱਲ ਆ?
ਇਹ ਬਸ ਹੁਣ ਪਿੰਡਾਂ ਦੀ ਲੋਕਾਂ ਦੀ ਜਿੱਦਾਂ ਰੰਜਿਸ਼ਬਾਜੀ ਇੰਨੀ ਵੱਧ ਗਈ ਆ, ਇਹ ਕੰਟਰੋਲ ਹੀ ਨਹੀਂ ਕਰ ਰਹੇ ਲੋਕ, ਇੱਕ ਦੂਜੇ ਦੇ ਆਪ ਹੀ ਇਸ ਚੀਜ਼ ਦੇ ਉੱਤੇ ਲੈ ਕੇ ਚੱਲਦੇ ਆ।
ਸਰ, ਲੁੱਟਾਂ ਖੋਹਾਂ, ਚੋਰੀਆਂ, ਕਾਫੀ ਇਹੋ ਜਿਹੇ ਵਾਰਦਾਤਾਂ ਕਾਫੀ ਹੁੰਦੀਆਂ ਨੇ।
ਹੋ ਰਹੀਆਂ ਜੀ, ਜਿੱਦਾਂ ਪਿੱਛੇ ਤੁਹਾਡੇ ਆ ਜੰਡਿਆਲੇ 'ਚ ਹੀ ਹੋਈ ਸੀਗੀ, ਅਸੀਂ ਉਹ 2 ਦਿਨ ਦੇ ਅੰਦਰ ਅੰਦਰ ਹੀ ਫੜ ਲਏ।
ਹਾਂਜੀ।
ਤੇ ਇਹ ਤਾਂ ਜਿਹੜਾ ਜੋ ਚੱਲਦਾ, ਪੁਲਿਸ ਤਾਂ ਸਾਡੀ ਪੂਰੀ ਮੁਸਤੈਦ ਆ, ਤੁਹਾਨੂੰ ਪਤਾ ਹੀ ਹੈ ਰੋਜ਼ ਆ। ਹੁਣ ਵੀ ਦੇਖ ਲਓ, ਮੈਂ 5 ਮਿੰਟ ਦੇ ਵਿੱਚ ਹੀ ਪਹੁੰਚ ਗਿਆ ਸੀ। ਜਦੋਂ ਪਤਾ ਲੱਗਿਆ ਉਸੇ ਵੇਲੇ ਆਫਿਸ ਹੀ ਅਜੇ ਕੰਮ ਕਰ ਰਹੇ ਸੀ।
ਆ
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ 7 ਵਜੇ ਇਹਨਾਂ ਨੇ ਦੁੱਧ ਦਿੱਤਾ, ਜੋ ਜਿਨ੍ਹਾਂ ਦੇ ਘਰ ਦਿੱਤਾ ਉਹਨਾਂ ਨਾਲ ਗੱਲਬਾਤ ਹੋਈ ਮੇਰੀ। 7 ਵਜੇ ਦੁੱਧ ਦੇ ਕੇ ਚੱਲੇ ਸੀ ਤੇ ਵੱਧ ਤੋਂ ਵੱਧ 5 ਤੋਂ 10 ਮਿੰਟ ਦੇ ਵਿੱਚ ਵਿੱਚ ਇੱਥੇ ਕੰਮ ਹੋਇਆ, 5 7 5 ਤੇ ਜਾਂ 10 ਦੇ ਵਿੱਚ।
ਕੀ ਕਾਰਵਾਈ ਕਰ ਰਹੇ ਸੀ ਹੁਣ?
ਆਸੇ ਦੋਸ਼ੀ ਛੇਤੀ ਫੜੀ ਜਾਣਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਛੇਤੀ ਫੜ ਲਾਂਗੇ ਜੀ।
ਹੁਣ ਕੀ ਕਾਰਵਾਈ ਹੋ ਰਹੀ?
ਹੁਣ ਬਸ ਉਹਨਾਂ ਦੇ ਫਾਦਰ ਦੇ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਤੇ ਉੱਤੇ ਫਿਰ ਪਰਚਾ ਦੇ ਕੇ ਤੇ ਤਫਤੀਸ਼ ਕਰਾਂਗੇ।
ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੋਕਾਂ ਦੇ ਘਰੇ ਦੁੱਧ ਪਾ ਕੇ ਆ ਰਹੇ ਦੋਸ਼ੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਵਾਰਦਾਤ ਨੂੰ ਹਮਲਾਵਰਾਂ ਦੇ ਵੱਲੋਂ ਇਸ ਦੋਸ਼ੀ ਨੂੰ ਘੇਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੰਡਿਆਲਾ ਗੁਰੂ ਨੇੜੇ ਪਿੰਡ ਤਾਰੜ ਦੇ ਵਿਅਕਤੀ ਕੁਲਬੀਰ ਸਿੰਘ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਜੋ ਕਿ ਪਿੰਡ ਤਾਰਾ।